ਗੌਰਵ ਅਗਰਵਾਲ ਜੀ ਇੱਕ ਬਹੁਤ ਹੀ ਮਜ਼ਬੂਤ ਅਤੇ ਸੂਝਵਾਨ ਲੀਡਰ ਹਨ। ਉਹਨਾਂ ਦੁਆਰਾ ਰੱਖੀ ਗਈ ਰੈਲੀ ਦੇ ਸਬੰਧ ਵਿੱਚ ਉਸ ਦਿਨ ਧਾਰੀਵਾਲ ਸਾਹਿਬ ਕੁਝ ਰੁਝੇਵੇਂ ਹੋਣ ਕਾਰਨ ਨਹੀਂ ਆ ਸਕੇ। ਉਸੇ ਹੀ ਸਿਲਸਿਲੇ 'ਚ ਅੱਜ ਸਵੇਰੇ ਕੁਲਦੀਪ ਸਿੰਘ ਧਾਰੀਵਾਲ ਜੀ ਗੌਰਵ ਅਗਰਵਾਲ ਦੇ ਘਰ ਉਹਨਾਂ ਨਾਲ ਮੁਲਾਕਾਤ ਕਰਨ ਆਏ। ਜਿਉਂ ਹੀ ਇਸ ਗੱਲ ਦਾ ਪਤਾ ਇਲਾਕਾ ਨਿਵਾਸੀਆਂ ਨੂੰ ਲੱਗਾ ਤਾਂ ਬੜੇ ਹੀ ਥੋੜ੍ਹੇ ਸਮੇਂ 'ਚ ਵਾਰਡ ਨੰਬਰ ਦੋ ਤੋਂ ਲੋਕ ਇੱਕ ਰੈਲੀ ਦੇ ਰੂਪ ਵਿੱਚ ਇਕੱਠੇ ਹੋ ਗਏ। ਗੌਰਵ ਅਗਰਵਾਲ ਅਤੇ ਆਮ ਆਦਮੀ ਪਾਰਟੀ ਪ੍ਰਤੀ ਇੰਨਾ ਪਿਆਰ ਦੇਖ ਕੇ ਕੁਲਦੀਪ ਸਿੰਘ ਧਾਰੀਵਾਲ ਜੀ ਅਤੇ ਹਲਕਾ ਪੱਛਮੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਜੀ ਬਹੁਤ ਖੁਸ਼ ਹੋਏ। ਗੌਰਵ ਅਗਰਵਾਲ ਅਤੇ ਇਲਾਕਾ ਨਿਵਾਸੀਆਂ ਨੇ ਵਾਅਦਾ ਕੀਤਾ ਕਿ ਅਸੀਂ ਅੰਮ੍ਰਿਤਸਰ ਦੀਆਂ ਸਾਰੀਆਂ ਵਾਰਡਾਂ ਨਾਲੋਂ ਸਭ ਤੋਂ ਵੱਧ ਲੀਡ ਦੇ ਕੇ ਤੁਹਾਨੂੰ ਜਿਤਾਵਾਂਗੇ। ਇਸ ਮੀਟਿੰਗ ਵਿੱਚ ਕੁਨਾਲ ਧਵਨ ਜੀ, ਲੋਕ ਸਭਾ ਕੰਪੇਨਿੰਗ ਇੰਚਾਰਜ ਤੋਂ ਇਲਾਵਾ ਬਲਾਕ ਪ੍ਰਧਾਨ ਸਰਬਜੀਤ ਸਿੰਘ, ਮਾਈਨੋਰਟੀ ਵਿੰਗ ਪ੍ਰਧਾਨ ਹਨੀ ਨਾਹਰ, ਯੂਥ ਵਿੰਗ ਪ੍ਰਧਾਨ ਦੀਕਸ਼ਿਤ ਧਵਨ ਜੀ, ਡਾਕਟਰ ਵਿੰਗ ਤੋਂ ਡਾਕਟਰ ਜੋਸ਼ਨ ਜੀ, ਬਲਜਿੰਦਰ ਸਿੰਘ ਪਨੇਸਰ, ਸਤਵੰਤ ਸਿੰਘ ਤੋਂ ਇਲਾਵਾ ਬਹੁਤ ਸਾਰੇ ਇਲਾਕਾ ਨਿਵਾਸੀ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ। Khabaraaj Tk ਤੋਂ ਗੌਰਵਪ੍ਰੀਤ ਦੀ ਖਾਸ ਰਿਪੋਰਟ।
ਸਾਡੇ ਕੋਲ ਆਏ, ਬੜੀ ਵੇਟ ਕੀਤੀ, ਬੜੀ ਉਡੀਕ ਕੀਤੀ ਤੇ ਸਰ ਹੁਣਾਂ ਦੀਆਂ ਤੇ ਕਿਸੇ ਗੱਲੋਂ ਕੋਈ ਗੱਲ ਹੋ ਗਈ ਹੈ ਤੇ ਸੋ ਖਾਲਸਾ ਜੀ ਸਾਰੀ, ਕਿਉਂਕਿ ਜਦੋਂ ਫਿਰ ਸਰ ਹੁਣਾਂ ਦੁਬਾਰਾ ਟਾਈਮ ਦਿੱਤਾ ਸਾਡੇ।
ਵਿਕਾਸ ਵਾਸਤੇ ਮੈਂ ਕਿਸੇ ਵੀ ਫੰਡ ਦੀ ਕਮੀ ਨਹੀਂ ਹੋਣ ਦਊਂਗਾ ਤੇ ਇਹਨਾਂ ਦੀ ਜਾ ਕੇ ਬਾਂਹ ਫੜ ਲਿਆ ਕਰਨੀ ਵੀ ਭਾਈ ਇੰਨੇ ਕਰੋੜ ਰੁਪਈਆ ਇਸ ਵਾਰ ਨੂੰ ਚਾਹੀ ਲੈ ਕੇ ਆਇਆ ਕਰਾਂਗੇ, ਤਾਂ ਕੋਈ ਵੀ ਫੰਡਾਂ ਦੀ ਘਾਟ ਨਹੀਂ। ਅੱਜ ਸੈਂਟਰ ਸਰਕਾਰ ਨੇ ਸਾਡਾ ਕਿੰਨਾ ਫੰਡ ਜਿਹੜਾ ਉਹ ਕਿ ਪੰਜਾਬ ਦੇ ਵਿੱਚ ਵੀ ਸਰਕਾਰ ਆਮ ਆਦਮੀ ਪਾਰਟੀ ਦੇ ਤੇ ਸੈਂਟਰ ਦੇ ਵਿੱਚ ਚੱਲੂ ਅੰਮ੍ਰਿਤਸਰ ਦਾ ਆਪਾਂ ਹੋਣਗੇ ਵੋਟਾਂ ਮੰਗਣ, ਹੋਰ ਵੀ ਹੋਣਗੇ, ਇੱਕ ਦੁਆਰਾ ਕਾਇਮ ਨਹੀਂ ਰਹਿ ਸਕਦਾ। ਸੋ ਬੀਜੇਪੀ ਦੀ ਗੱਲ।
ਗੌਰਵ ਅਗਰਵਾਲ ਵੱਲੋਂ ਕਰਾਈ ਗਈ ਮੀਟਿੰਗ ਵਿੱਚ ਬੈਠੇ ਕੈਬਨਿਟ ਮਿਨਿਸਟਰ ਸਾਹਿਬ ਕੁਲਦੀਪ ਸਿੰਘ ਧਾਰੀਵਾਲ, ਉਮੀਦਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ, ਹੋਰ ਵੀ ਆਮ ਆਦਮੀ ਪਾਰਟੀ ਦੇ ਬੈਠੇ ਮੌਜੂਦ।
ਤੁਹਾਨੂੰ ਸਭ ਨੂੰ ਪਤਾ ਕਿ ਲੋਕ ਸਭਾ ਦੀਆਂ ਚੋਣਾਂ ਹੋਈਆਂ ਔਰ ਆਪਣੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਕਿਉਂਕਿ ਜਿਹੜੀਆਂ ਸਾਡੀਆਂ ਭੈਣਾਂ, ਪਤਨੀਆਂ, ਮਾਵਾਂ ਸਾਰੀਆਂ ਪਹਿਲਾਂ ਵਿਚਾਰੀਆਂ ਸਵੇਰੇ ਉੱਠ ਕੇ ਅਰਦਾਸਾਂ ਕਰ ਲੈਣ, ਸਭ ਤੋਂ ਪਹਿਲਾਂ ਤੁਸੀਂ ਝਾੜੂ ਮਾਰੋ। ਮੇਰੀ ਤੁਹਾਨੂੰ ਬੇਨਤੀ ਹੈ ਪਹਿਲੀ ਤੇ ਜਦੋਂ ਝਾੜੂ ਮਾਰੋ।
ਸੋਚ ਹੈ, ਇੱਕ ਵਿਚਾਰਧਾਰਾ, ਗਰੀਬ ਦੀ ਬਾਂਹ ਫੜਨ ਵਾਲੇ, ਲੋਕਾਂ ਨੂੰ ਇਨਸਾਫ ਦਿਵਾਉਣ ਲਈ ਤੇ ਸਮਾਜ ਦੀ ਤਰੱਕੀ ਕਰਨ ਵਾਸਤੇ ਇਹ ਜਿਹੜੀ ਵਿਚਾਰਧਾਰਾ ਸਾਨੂੰ ਆਮ ਗਰੀਬ ਸਾਰੇ ਇਕੱਠੇ ਹੋ ਕੇ ਆਪਣੇ ਬੱਚਿਆਂ ਨੂੰ ਜਿਹੜਾ ਵਧੀਆ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ 'ਚ ਪੜ੍ਹਾ ਸਕਦੇ ਆ।
ਦੇ ਮਤਲਬ ਜਿਹੜੇ ਗੌਰਵ ਜੀ ਪਾਰਟੀ ਦੇ ਨੇਤਾ ਨੇ, ਉਹਨਾਂ ਦੇ ਘਰ ਸਾਡੇ ਐਮਐਲਏ ਸਾਹਿਬ ਦੀ ਅਗਵਾਈ 'ਚ ਬਹੁਤ ਵਧੀਆ ਮੀਟਿੰਗ ਕੀਤੀ। ਐਕਚੁਅਲੀ ਅਸੀਂ ਤਿੰਨ ਦਿਨ ਪਹਿਲਾਂ ਮੈਂ ਤੇ ਐਮਐਲਏ ਸਾਹਿਬ ਨੂੰ ਹੋਣਾ ਸੀ, ਸਾਡੀਆਂ ਮੀਟਿੰਗਾਂ ਉਦੋਂ ਬਹੁਤ ਲੇਟ ਹੋ ਗਈਆਂ।
ਅਸੀਂ ਆ ਨਹੀਂ ਸਕੇ, ਅੱਜ ਅਸੀਂ ਚਾਹ ਪੀਣ ਆਏ ਹਾਂ, ਪਰ ਦੁਬਾਰਾ ਅਸੀਂ ਵੱਡੀ ਮੀਟਿੰਗ ਜਿਹੜੀ ਹੈ ਸਤਾਈ ਅਠਾਈ ਦੇ ਲਾਗੇ ਇੱਥੇ ਦੁਬਾਰਾ ਮੈਂ ਤੇ ਐਮਐਲਏ ਸਾਹਿਬ ਆਵਾਂਗੇ, ਦੁਬਾਰਾ ਵੱਡੀ ਮੀਟਿੰਗ ਕਰਾਂਗੇ। ਔਰ ਬਹੁਤ ਹੀ ਲੋਕਾਂ ਦੇ ਵਿੱਚ ਉਤਸ਼ਾਹ ਹੈ ਇਸ ਏਰੀਏ ਦੇ ਵਿੱਚ ਵੀ, ਸਾਰੇ ਸ਼ਹਿਰ ਦੇ ਵਿੱਚ, ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਤੇਰਾਂ ਜ਼ੀਰੋ ਪੰਜਾਬ 'ਚ ਹੋਵੇਗਾ।
ਧਾਲੀਵਾਲ ਸਾਹਿਬ, ਵਿਰੋਧੀ ਪਾਰਟੀਆਂ ਬੜੇ ਦਾਅਵੇ ਕਰ ਰਹੀਆਂ ਜਿੱਤ ਰਹੀਆਂ।
ਉਹ ਕਾਹਦੇ ਜੀ, ਕਰੀ ਜਾਂਦੇ ਹੋ ਜੀ, ਕੀ ਹੈ, ਮਜ਼ੇ ਲੈਣ ਦਿਓ ਉਹਨਾਂ ਨੂੰ ਤੁਸੀਂ।
ਮੈਂ ਬਲਜਿੰਦਰ ਸਿੰਘ ਪਨੇਸਰ, ਵਾਰਡ ਪ੍ਰਧਾਨ, ਵਾਰਡ ਨੰਬਰ ਪੁਰਾਣੀ ਪੰਜ ਨਵੀਂ ਦੋ। ਅੱਜ ਗੌਰਵ ਜੀ ਦੇ ਗ੍ਰਹਿ ਵਿਖੇ ਕੁਲਦੀਪ ਸਿੰਘ ਧਾਰੀਵਾਲ ਜੀ, ਜੋ ਸਾਡੇ ਆਉਣ ਵਾਲੇ ਐਮ ਪੀ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਚਾਹ ਦੇ ਪਿਆਲੇ ਦੇ ਮੀਟਿੰਗ ਰੱਖੀ ਗਈ ਸੀਗੀ ਅਤੇ ਇੱਕ ਚਾਹ ਦਾ ਕੱਪ ਪੀਣ ਵਾਸਤੇ ਆਏ ਸੀਗੇ, ਲੇਕਿਨ ਫਿਰ ਵੀ ਪਬਲਿਕ ਦਾ ਹਜੂਮ ਇਕੱਠਾ ਹੋ ਗਿਆ। ਜਿਸ ਤਰ੍ਹਾਂ ਜਿਸ ਤਰ੍ਹਾਂ ਪਤਾ ਲੱਗਦਾ ਰਿਹਾ ਕਿ ਗੌਰਵ ਜੀ ਨੇ ਮੀਟਿੰਗ ਰੱਖੀ ਆ, ਅਤੇ ਲੋਕ ਆਪਣੇ ਆਪ ਹੀ ਵਾਰਡ ਦੇ ਵਿੱਚੋਂ ਇਕੱਠੇ ਹੋਣੇ ਸ਼ੁਰੂ ਹੋ ਗਏ। ਅਤੇ ਅਸੀਂ ਅੱਜ ਗੌਰਵ ਜੀ ਨੂੰ ਵੀ ਅਤੇ ਕੁਲਦੀਪ ਸਿੰਘ ਧਾਰੀਵਾਲ ਜੀ ਨੂੰ ਵੀ ਅਤੇ ਐਮ ਐਲ ਏ ਜਸਵੀਰ ਸਿੰਘ ਸੰਧੂ ਜੀ ਨੂੰ ਵੀ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਸੰਧੂ ਸਾਹਿਬ ਇਸ ਵਾਰਡ ਦੇ ਵਿੱਚੋਂ ਤੁਹਾਨੂੰ ਦੁੱਗਣੀਆਂ ਤਿੱਗਣੀਆਂ ਵੋਟਾਂ ਦੇ ਨਾਲ ਜਿਤਾ ਕੇ ਅਤੇ ਸੰਸਦ 'ਚ ਭੇਜਾਂਗੇ। ਅਸੀਂ ਹਲਕੇ ਪੱਛਮੀ ਦੇ ਵਿੱਚੋਂ ਉਣੰਜਾ ਹਜ਼ਾਰ ਵੋਟ ਦੇ ਨਾਲ ਜਸਵੀਰ ਸਿੰਘ ਸੰਧੂ ਜੀ ਨੂੰ ਜਿਤਾਇਆ ਸੀਗਾ। ਐਤਕੀ ਅਸੀਂ ਕਮਿਟਮੈਂਟ ਕੀਤੀ ਹੈ ਧਾਰੀਵਾਲ ਸਾਹਿਬ ਜੀ ਨਾਲ ਕਿ ਅਸੀਂ ਤੁਹਾਨੂੰ ਸਵਾ ਵਾਲਾ ਕਰਾਂਗੇ, ਇਕਵੰਜਾ ਹਜ਼ਾਰ ਵੋਟ ਦੇ ਨਾਲ ਇਸ ਹਲਕੇ ਪੱਛਮੀ ਦੇ ਵਿੱਚੋਂ ਜਿਤਾ ਕੇ ਅਤੇ ਸੰਸਦ ਦੇ ਵਿੱਚ ਭੇਜਾਂਗੇ ਅਤੇ ਮਾਣ ਪ੍ਰਾਪਤ ਕਰਾਂਗੇ। ਧੰਨਵਾਦ।
ਮੇਰਾ ਨਾਮ ਸਰਬਜੀਤ ਸਿੰਘ ਲਾਡੀ ਸੋਤਾ, ਬਲਾਕ ਇੰਚਾਰਜ ਵਾਰਡ ਨੰਬਰ ਦੋ ਤੋਂ। ਔਰ ਇੱਕ ਪਿੱਛੇ ਬੜਾ ਇੱਕ ਮੈਸੇਜ ਵਾਇਰਲ ਹੋ ਰਿਹਾ ਸੀ ਕਿ ਗੌਰਵ ਅਗਰਵਾਲ ਜੀ ਦੀ ਸ਼ਾਇਦ ਕੋਈ ਮੀਟਿੰਗ ਫਲੋਪ ਹੋ ਗਈ ਆ। ਉਹ ਇੱਕ ਭੈੜੀ ਸੋਚ ਵਾਲੇ ਪ੍ਰੈਸ ਰਿਪੋਰਟਰ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ, ਹਜ਼ਾਰ ਤੋਂ ਵੱਧ ਬੰਦੇ ਦਾ ਇਕੱਠ ਕਰਕੇ ਵੀ ਇਹਨਾਂ ਨੇ, ਚਲੋ ਉਹਨਾਂ ਦੇ ਕੋਈ ਰੁਝੇਵੇਂ ਹੋਣ ਕਰਕੇ ਉਹ ਨਹੀਂ ਆ ਸਕੇ। ਅੱਜ ਉਸੇ ਹੀ ਸਿਲਸਿਲੇ ਦੇ ਵਿੱਚ ਉਹਨਾਂ ਨੇ ਇੱਕ ਟੀ ਪਾਰਟੀ ਰੱਖੀ ਸੀ ਗੌਰਵ ਅਗਰਵਾਲ ਜੀ ਵੱਲ, ਪਰ ਫਿਰ ਵੀ ਛੋਟੇ ਜਿਹੇ ਮੈਸੇਜ ਦੇ ਉੱਪਰ ਅੱਜ ਦੋ ਤੋਂ ਢਾਈ ਸੌ ਬੰਦਾ ਇਕੱਠਾ ਹੋ ਗਿਆ ਜੀ। ਅਸੀਂ ਬਹੁਤ ਧੰਨਵਾਦੀ ਉਹਨਾਂ ਸਾਰਿਆਂ ਦੇ ਜਿਹੜੇ ਇੱਕ ਨਿੱਕੇ ਜਿਹੇ ਮੈਸੇਜ ਦੇ ਉੱਪਰ ਇੱਥੇ ਗੌਰਵ ਅਗਰਵਾਲ ਜੀ ਦੇ ਸੱਦੇ 'ਤੇ ਆਏ, ਉਹਨਾਂ ਦੇ ਘਰੇ ਗ੍ਰਹਿ ਗ੍ਰਹਿ ਵਿਖੇ ਆਏ। ਔਰ ਇਹ ਇੱਕ ਬਹੁਤ ਹੀ ਮਜ਼ਬੂਤ ਕੈਂਡੀਡੇਟ ਨੇ, ਦਾਅਵੇਦਾਰ ਵੀ ਨੇ ਇਸ ਵਾਰਡ ਦੇ ਵਿੱਚੋਂ ਗੌਰਵ ਅਗਰਵਾਲ ਜੀ। ਔਰ ਵਿਰੋਧੀਆਂ ਨੂੰ ਇਹ ਲੱਗਦਾ ਵਾ ਕਿ ਸ਼ਾਇਦ ਅਸੀਂ ਕੋਈ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਕੇ ਤੇ ਪਤਾ ਨਹੀਂ ਕੀ ਕਰ ਲਾਂਗੇ, ਪਰ ਜੇ ਉਹ ਸੱਚਾਈ ਦੇ ਰਾਹ 'ਤੇ ਚੱਲਣ ਤਾਂ ਸ਼ਾਇਦ ਲੋਕ ਵੀ ਸਾਥ ਦੇਣ, ਇੱਦਾਂ ਕੁਛ ਨਹੀਂ ਹੋ ਸਕਦਾ ਜੀ। ਬਾਕੀ ਅਸੀਂ ਧਾਰੀਵਾਲ ਸਾਹਿਬ ਜੀ ਦੇ ਨਾਲ ਖੜ੍ਹੇ ਹਾਂ ਅਤੇ ਖੜ੍ਹੇ ਰਵਾਂਗੇ। ਜੋ ਗੌਰਵ ਅਗਰਵਾਲ ਜੀ ਦੇ ਨਾਲ ਜਿਸ ਤਰ੍ਹਾਂ ਵੀ ਇਹ ਕਹਿਣਗੇ, ਆਪਾਂ ਇਹਨਾਂ ਦੇ ਨਾਲ ਵੀ ਖੜ੍ਹੇ ਹਾਂ ਜੀ। ਠੀਕ ਹੈ ਜੀ। ਆਪਣੇ ਐਮ ਐਲ ਏ ਸਾਹਿਬ ਕੋਲ ਵੱਧ ਤੋਂ ਵੱਧ ਇਸ ਹਲਕੇ ਦੇ ਵਾਸਤੇ ਕੰਮ ਲੈ ਕੇ ਆਵਾਂਗੇ ਔਰ ਜੋ ਲੋਕਾਂ ਦੀਆਂ ਮੁਸ਼ਕਲਾਂ ਪਹਿਲ ਦੇ ਆਧਾਰ 'ਤੇ ਹੱਲ ਕਰਵਾਵਾਂਗੇ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਪਹਿਲੇ ਸਾਰਿਆਂ ਨੂੰ। ਮੈਂ ਗੌਰਵ ਅਗਰਵਾਲ, ਵਾਰਡ ਨੰਬਰ ਦੋ ਤੋਂ ਅੱਜ ਧਾਰੀਵਾਲ ਸਾਹਿਬ ਦਾ ਮੈਨੂੰ ਕੱਲ੍ਹ ਰਾਤ ਹੀ ਫੋਨ ਆਇਆ ਕਿ ਅਸੀਂ ਗੌਰਵ ਤੇਰੇ ਕੋਲ ਸਵੇਰੇ ਚਾਹ ਪੀਣ ਆਉਣੀ ਹੈ, ਅਤੇ ਜਿਸ ਤਰ੍ਹਾਂ ਕਿ ਉਹ ਆਏ ਹੈ, ਜਿਨ ਲੋਕਾਂ ਨੂੰ ਜਿਹਨੂੰ ਜਿਹਨੂੰ ਵੀ ਪਤਾ ਲੱਗਿਆ, ਲੋਕ ਇੱਕ ਹਜੂਮ ਇੱਥੇ ਇਕੱਠਾ ਹੋ ਗਿਆ। ਉਹਨਾਂ ਨਾਲ ਲੋਕ ਇੰਨਾ ਪਿਆਰ ਕਰਦੇ ਸੀਗੇ, ਜਿਹਨੂੰ ਜਿਹਨੂੰ ਪਤਾ ਲੱਗਿਆ ਬਿਨਾਂ ਕਿਸੇ ਸੱਦੇ ਤੋਂ ਲੋਕ ਆਪਣੇ ਆਪ ਇੱਥੇ ਪਹੁੰਚੇ ਵੱਧ ਤੋਂ ਵੱਧ। ਅਤੇ ਅਸੀਂ ਇਹ ਆਸ਼ਵਾਸਨ ਦਵਾਉਂਦੇ ਹਾਂ ਜੀ ਧਾਰੀਵਾਲ ਸਾਹਿਬ ਨੂੰ, M L A doctor Jasbir Singh Sandhu ji ਨੂੰ, ਕਿ ਇਸ ਵਾਰਡ 'ਚ ਮੈਂ ਉਹਨਾਂ ਨੂੰ ਇੱਕ ਪ੍ਰੋਮਿਸ ਕੀਤਾ, ਇਸ ਵਾਰਡ 'ਚ ਤੁਹਾਨੂੰ ਦੁਬਾਰਾ ਕੋਈ ਪ੍ਰੋਗਰਾਮ ਕਰਨ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਘਰ ਬੈਠੇ ਹੀ ਇਸ ਵਾਰਡ 'ਚੋਂ ਮੈਂ ਭਾਰੀ ਤੋਂ ਭਾਰੀ ਮਤਾਂ ਨਾਲ ਲੀਡ ਦਵਾ ਕੇ ਸੰਸਦ 'ਚ ਭੇਜਾਂਗਾ।
ਹੋਰ ਕੋਈ ਅਗਲਾ ਪ੍ਰੋਗਰਾਮ ਕਿੰਨੀ ਤਰੀਕ ਨੂੰ ਤੁਹਾਡੇ ਵੱਲੋਂ ਧਾਰੀਵਾਲ ਜੀ ਕਰੇਗੇ?
ਹੋਰ ਅਗਲਾ ਪ੍ਰੋਗਰਾਮ ਜਿਸ ਤਰ੍ਹਾਂ ਵੀ ਸ਼ਡਿਊਲ 'ਚ ਟਾਈਮ ਮਿਲੇਗਾ ਮੰਤਰੀ ਸਾਹਿਬ ਵੱਲੋਂ, ਅਸੀਂ ਉਹਨਾਂ ਨੂੰ ਇੱਕ ਵੱਡਾ ਇਕੱਠ ਕਰਕੇ ਦਿਖਾਵਾਂਗੇ, ਇੱਕ ਵੱਡੀ ਰੈਲੀ ਕਰਕੇ ਦਿਖਾਵਾਂਗੇ।
ਵੋਟਰਾਂ ਨੂੰ ਕੀ ਅਪੀਲ?
ਵੋਟਰਾਂ ਨੂੰ ਇਹੀ ਅਪੀਲ ਹੈ ਜੀ ਕਿ ਸਾਰੇ ਵੱਧ ਚੜ੍ਹ ਕੇ ਆਪਣਾ ਪਹਿਲੇ ਮਤ ਦਾ ਜ਼ਰੂਰ ਆਪਣਾ ਵੋਟ ਪਾਉਣ ਜਾਣ ਅਤੇ ਵੋਟ ਧਾਰੀਵਾਲ ਸਾਹਿਬ ਨੂੰ ਪਾਉਣ, ਕਿਉਂਕਿ ਦੇਖੋ ਪਹਿਲੇ ਗੁਰਜੀਤ ਸਿੰਘ ਔਜਲਾ ਜੀ ਜਿਸ ਤਰ੍ਹਾਂ ਕਿ ਐਮ ਐਲ ਏ ਰਹੇ, ਸੋਰੀ ਐਮ ਪੀ ਰਹੇ ਆ, ਐਸੇ ਹੀ ਵਾਰਡ ਤੋਂ ਜਿੱਤ ਕੇ ਕੌਂਸਲਰ ਬਣੇ ਸੀ। ਐਸ ਇਹ ਉਹਨਾਂ ਦੀ ਹੋਮ ਗਰਾਊਂਡ ਸੀਗੀ, ਉਹਨਾਂ ਨੇ ਆਪਣੇ ਵਾਰਡ ਦਾ ਹੀ ਕੁਛ ਨਹੀਂ ਸਵਾਰਿਆ। ਦੇਖੋ ਆਪਣੀ ਵਾਰਡ 'ਚ ਅੱਜ ਤੱਕ ਤੁਸੀਂ ਗੁਮਟਾਲੇ 'ਚ ਦੇਖ ਲਓ ਕਿ ਅੱਜ ਤੱਕ ਪਾਣੀ ਦੀ ਕੋਈ ਵਾਟਰ ਸਪਲਾਈ ਨਹੀਂ ਗੀ, ਸੀਵਰੇਜ ਉੱਥੇ ਇੰਨੀ ਪ੍ਰੋਬਲਮ ਹੈ, ਸ਼ਮਸ਼ਾਨ ਘਾਟ ਦੀ ਉੱਥੇ ਪ੍ਰੋਬਲਮ ਹੈ, ਕੋਈ ਸਰਕਾਰੀ ਸਕੂਲ ਨਹੀਂ ਉਹਨਾਂ ਨੇ ਲਿਆ ਕੇ ਦਿੱਤਾ। ਦਸ ਸਾਲ ਐਮ ਪੀ ਬਣਨ ਤੋਂ ਬਾਅਦ ਵੀ ਸਭ ਤੋਂ ਪਹਿਲੇ ਬੰਦਾ ਆਪਣੇ ਘਰ ਨੂੰ ਸਵਾਰਦਾ। ਫਿਰ ਉਹਨਾਂ ਨੇ ਜਿਹੜਾ ਬਾਈਪਾਸ 'ਤੇ ਸਾਡੇ ਲੋਹਾਰਕਾ ਰੋਡ ਫਲਾਈਓਵਰ ਹੈ, ਸਭ ਤੋਂ ਵੱਡੀ ਉਹਨਾਂ ਨੇ ਲੋਕਾਂ ਲਈ ਸਮੱਸਿਆ ਪੈਦਾ ਕਰ ਦਿੱਤੀ, ਜਿਹੜਾ ਜਿਹੜਾ ਉਹਨਾਂ ਨੇ ਦੋ ਤਿੰਨ ਅਮੀਰ ਘਰਾਣਿਆਂ ਦੇ ਕਰ ਕਹਿਣ ਕਰਕੇ ਉਹ ਫਲਾਈਓਵਰ ਰੋਕ ਦਿੱਤਾ ਕਿ ਇਹ ਪਿੱਲਰਾਂ ਵਾਲਾ ਫਲਾਈਓਵਰ ਬਣਨਾ ਚਾਹੀਦਾ ਜੀ, ਮਿੱਟੀ ਵਾਲਾ ਫਲਾਈਓਵਰ ਨਹੀਂ ਬਣਨਾ ਚਾਹੀਦਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਇੱਕ ਵੀ ਫਲਾਈਓਵਰ ਅੰਮ੍ਰਿਤਸਰ 'ਚ ਦੱਸ ਦਿਓ ਕਿ ਜਿਹੜਾ ਪਿੱਲਰਾਂ ਵਾਲਾ ਹੋਵੇ। ਜੋ ਤੁਸੀਂ ਦਬੁਰਜੀ ਤੋਂ ਲੈ ਕੇ ਜਿਹੜੇ ਸੱਤ ਅੱਠ ਫਲਾਈਓਵਰ ਆ, ਜਿਹੜਾ ਉਹਨਾਂ ਦੇ ਘਰ ਦੇ ਬਾਹਰ ਫਲਾਈਓਵਰ ਉਹ ਵੀ ਮਿੱਟੀ ਵਾਲਾ ਵਾ, ਅਤੇ ਕਿਉਂ ਲੋਕਾਂ ਨਾਲ ਇਹ ਕਿ ਇਸ ਤਰ੍ਹਾਂ ਕੀਤਾ ਗਿਆ, ਲੋਕਾਂ ਨੂੰ ਕਿਉਂ ਤੰਗ ਪਰੇਸ਼ਾਨ ਕੀਤਾ ਗਿਆ? ਹੁਣ ਅੱਜ ਇਹਨੂੰ ਬੰਦ ਕਰਾਇਆ, ਕਮ ਸੇ ਕਮ ਪੰਜ ਸਾਲ ਲੋਕਾਂ ਨੂੰ ਇਹਨਾਂ ਨੇ ਇਸ ਸਮੱਸਿਆ ਦੇ ਵਿੱਚ ਭੇਜ ਦਿੱਤਾ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਯੂਥ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਯੂਥ ਆਪਣੀ ਡਿਊਟੀ ਪੂਰੀ ਤਹਿ ਦਿਲੋਂ ਨਿਭਾਉਣ, ਵੱਧ ਤੋਂ ਵੱਧ ਵੋਟਾਂ ਪਾਉਣ ਅਤੇ ਸਹੀ ਲੀਡਰ ਚੁਣਨ। ਅਸੀਂ ਘਰੋਂ ਵੀ ਇੱਕ ਸਮਝ ਲਓ ਕੋਈ ਫਰੂਟ ਲੈਣ ਵੀ ਜਾਂਦੇ, ਸੇਬ ਉਹ ਵੀ ਦੇਖ ਕੇ ਅਸੀਂ ਲੈਂਦੇ ਹਾਂ ਕਿ ਸੇਬ ਕਿਤੇ ਦਾਗੀ ਨਾ ਲੈ ਲਈਏ। ਅਤੇ ਲੀਡਰ ਵੀ ਅਸੀਂ ਮੈਂ ਅਸੀਂ ਚਾਹੁੰਦੇ ਕਿ ਲੀਡਰ ਵੀ ਬੇਦਾਗ ਲੀਡਰ ਹੋਣਾ ਚਾਹੀਦਾ ਵਾ, ਇਹੋ ਜਿਹੇ ਦਾਗੀ ਲੀਡਰ ਨਹੀਂ ਹੋਣੇ ਚਾਹੀਦੇ।
ਠੀਕ ਹੈ।